ਆ ਮੇਰਾ ਵੀਡੀਓ ਭਗਵੰਤ ਮਾਨ ਤੇ ਉਹਦੇ ਫੈਨਾਂ ਵਾਸਤੇ ਆ। ਮੈਂ ਵੀ ਭਗਵੰਤ ਮਾਨ ਦਾ ਫੈਨ ਆ ਤੇ ਭਗਵੰਤ ਮਾਨ ਦੇ ਫੈਨ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਯਾਰ, ਕਿ ਭਗਵੰਤ ਮਾਨ ਜੀ, ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਲਵੋ, ਤੁਸੀਂ ਕਿਸੇ ਗੱਲੋਂ ਉਦਾਸ ਨਾ ਹੋਵੋ। ਜਿਹੜੇ ਬੰਦੇ ਜਿੱਤੇ ਆ ਨਾ, ਉਹ ਸ਼ਾਇਦ ਤੁਹਾਡੇ ਨਾਲ ਲਾਗ ਡਾਟ ਸੀ ਲੋਕਾਂ ਦੀ, ਜਾਂ ਇਹਨਾਂ ਨੇ ਕੁਝ ਇਹੋ ਜਿਹਾ ਪ੍ਰਚਾਰ ਕੀਤਾ ਤਾਂ ਕਰਕੇ ਉਹ ਹਾਰ ਗਏ, ਤੁਹਾਡੇ ਬੰਦੇ ਹਾਰ ਗਏ ਤੇ ਜਿੱਤ ਗਏ। ਪਰ ਜਦੋਂ ਹੋਰ 10-20 ਦਿਨ, ਮਹੀਨਾ ਆ, ਇਹਨਾਂ ਕੁਛ ਨਹੀਂ ਕਰਨਾ, ਫੇਰ ਲੋਕਾਂ ਨੂੰ ਆਪ ਯਾਦ ਆ ਜਾਣੀ ਆ। ਫਿਰ ਲੋਕਾਂ ਕਹਿਣਾ ਆਪ ਵਾਲੇ ਵਧੀਆ ਸੀ ਇੱਥੋਂ ਦੇ ਘੱਟੋ ਘੱਟ ਹੈ। ਉਹਨਾਂ ਦੇ ਥੱਪੜ ਥੁੱਪੜ ਵੀ ਮਾਰ ਲਈਦੇ ਸੀ, ਚਪੇੜਾਂ ਚਪੂੜਾਂ ਵੀ ਮਾਰ ਲਈਦੀਆਂ ਸੀ, ਗਾਲਾਂ ਵੀ ਕੱਢ ਲਈਦੀਆਂ ਸੀ, ਪਰ ਉਹ ਮਿਲਦੇ ਤਾਂ ਹੈ ਸੀ ਨਾ, ਲੋਕਾਂ ਵਿੱਚ ਆਉਂਦੇ ਤਾਂ ਹੈ ਸੀ ਨਾ। ਤੇ ਭਗਵੰਤ ਮਾਨ ਜੀ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਤੁਸੀਂ ਹੀ ਹੀਰੋ ਹੋ, ਤੁਸੀਂ ਹੀ ਪੰਜਾਬ ਦੇ ਹੀਰੋ ਹੋ। 60 ਸਾਲ ਤੱਕ ਤੁਸੀਂ ਰਹਿਣਾ ਆ, 2060 ਤੱਕ ਤੁਸੀਂ ਇਸ ਪੰਜਾਬ ਦੇ ਨੇਤਾ ਹੋ, ਸਾਡੇ ਆਗੂ ਹੋ, ਰਾਜੇ ਹੋ ਸਾਡੇ, ਤੇ ਵਧੀਆ ਢੰਗ ਨਾਲ ਰਾਜ ਕਰੋ। ਕੋਈ ਗੱਲ ਨਹੀਂ, ਇਹ ਮਾੜੀਆਂ ਮੋਟੀਆਂ ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਆ। ਲੋਕਾਂ ਘੁੰਮ ਘੁਮਾ ਕੇ ਆਉਣਾ ਫਿਰ ਤੁਹਾਡੇ ਕੋਲ ਹੀ, ਤੁਹਾਨੂੰ ਮੈਂ ਕਹਿ ਦਿੰਦਾ, ਤੁਸੀਂ ਲਿਖ ਕੇ ਲੈ ਲਓ। ਤੁਸੀਂ ਕੰਮ ਕੀਤੇ ਆ, ਕੀਤੇ ਤੁਸੀਂ ਕੰਮ, ਪਰ ਤੁਹਾਡਾ ਨਾ ਕੋਈ IT cell ਆ, ਨਾ ਕੋਈ ਤੁਹਾਡਾ ਸੋਸ਼ਲ ਮੀਡੀਆ ਤੇ ਚੱਜ ਦਾ ਸੈਟਅਪ ਆ, ਨਾ ਕੋਈ ਤੁਹਾਡਾ ਬੰਦਾ ਕੋਈ ਸਪੀਕਰ ਹੀ ਆ, ਨਾ ਕੋਈ ਤੁਹਾਡਾ ਬੰਦਾ ਸਪੋਕਸ ਪਰਸਨ ਆ ਜਿਹੜਾ ਲੋਕਾਂ ਤੱਕ ਗੱਲ ਕਰ ਸਕੇ, ਲੋਕਾਂ ਤੱਕ ਗੱਲ ਪਹੁੰਚਾ ਸਕੇ ਤੁਹਾਡੀ, ਤੁਹਾਡੇ ਕੀਤੇ ਹੋਏ ਕੰਮ ਲੋਕਾਂ ਨੂੰ ਦਿਖਾਏ ਜਾਣ। ਦਿੱਲੀ ਵਿੱਚ ਐਡੇ ਵੱਡੇ ਵੱਡੇ ਹਸਪਤਾਲ ਬਣਾਏ ਆ, ਐਡੀਆਂ ਵੱਡੀਆਂ ਵੱਡੀਆਂ ਸਕੂਲ ਦੀਆਂ ਬਿਲਡਿੰਗਾਂ ਖੜ੍ਹੀਆਂ ਕੀਤੀਆਂ, ਪਰ ਲੋਕੀ ਨਾ, ਲੋਕੀ ਕੀ ਆ, ਬਸ ਐਵੇਂ ਹੀ ਜਿਹਨੇ ਸ਼ੋਸ਼ਾਬਾਜ਼ੀ ਛੱਡਤੀ, ਜਿਹਨੇ ਛੁਰਲੀ ਛੱਡਤੀ, ਜਿਹਨੇ ਬੇਵਕੂਫ ਬਣਾ ਲਿਆ, ਲੋਕ ਉਹਦੇ ਪਿੱਛੇ ਲੱਗ ਜਾਂਦੇ ਆ। ਮੇਰੀ ਲੋਕਾਂ ਨੂੰ ਬੇਨਤੀ ਆ, ਕੰਮ ਦੇਖੋ ਯਾਰ, ਆਪ ਪਾਰਟੀ ਨੇ ਕਿੱਡੇ ਕਿੱਡੇ ਹਸਪਤਾਲ ਬਣਾਏ, ਕਿੱਡੇ ਕਿੱਡੇ ਸਕੂਲ ਬਣਾਏ ਯਾਰ। ਸੋਚੋ, ਜਿੱਦਾਂ ਦਿੱਲੀ 'ਚ ਬਣੇ, ਸਾਡੇ ਵੀ ਇੱਥੇ ਬਣ ਜਾਣਗੇ ਤੇ ਕੀ ਮਾੜਾ? ਸਾਡੇ ਸਕੂਲਾਂ ਦੀ ਪੰਜਾਬ 'ਚ ਬੜੀ ਲੋੜ ਆ, ਸਾਡੇ ਬੜੀ ਲੋੜ ਆ ਭਾਈ ਸਕੂਲਾਂ ਦੀ, ਪੰਜਾਬ 'ਚ ਬਹੁਤ ਜ਼ਿਆਦਾ ਲੋੜ ਆ। ਸੋ ਇਹੋ ਮੇਰੀ ਬੇਨਤੀ ਆ ਪੰਜਾਬ ਦੇ ਲੋਕਾਂ ਨੂੰ, ਭਗਵੰਤ ਮਾਨ ਦਾ ਸਾਥ ਦਿਓ। ਤੇ ਬਾਕੀ ਭਗਵੰਤ ਮਾਨ ਜੀ, ਤੁਸੀਂ ਚਿੰਤਾ ਨਾ ਲਓ, ਤੁਹਾਡੇ ਨਾਲ ਬੜੀ ਜਨਤਾ, ਬੜੇ ਲੋਕ ਆ, ਔਰ ਸਾਰੇ ਲੋਕ ਜੋ ਵੀ ਆ ਤੁਹਾਡੇ ਨਾਲ ਦਿਲੋਂ ਆ। ਇਹ ਮਾੜੀ ਮੋਟੀ ਹਾਰ ਜਿਹੜੀ, ਇਹਦੀ ਕਿਹੜੀ ਗੱਲ ਆ? ਇਹੋ ਜਿਹੀਆਂ ਛੋਟੀਆਂ ਮੋਟੀਆਂ ਛੁੱਟੀਆਂ ਪੁਟਕੀਆਂ ਹਾਰਾਂ ਹੁੰਦੀਆਂ ਰਹਿੰਦੀਆਂ। ਬਾਕੀ ਹੀਰੋ ਸਾਡੇ ਤੁਸੀਂ ਹੋ, ਤੁਸੀਂ ਹੀ ਸਾਡੇ ਹੀਰੋ, ਤਾਂ ਅਸੀਂ ਤੁਹਾਡੇ ਨਾਲ ਦਿਲੋਂ ਆ। ਮੈਂ ਦਿਲ ਠੋਕ ਕੇ ਕਹਿੰਦਾ, ਮੈਂ ਤੁਹਾਡੇ ਨਾਲ ਆ। ਤੇ ਬਹੁਤ ਜਲਦੀ ਜਦੋਂ ਇਹ ਲੋਕਾਂ ਤੋਂ ਇਹਨਾਂ ਦਾ ਮੋਹ ਭੰਗ ਹੋਊਗਾ, ਫਿਰ ਛੇਤੀ ਤੁਹਾਡੇ ਵੱਲ ਆ ਜਾਣਗੇ, ਕਿਉਂਕਿ ਤੁਸੀਂ ਹੀ ਹੋ ਜੋ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦੇ ਹੋ। ਤੇ ਬੇਨਤੀ ਆ, ਦੂਜੀ ਬੇਨਤੀ ਇਹ ਹੈ ਵੀ ਜਿਹੜਾ ਸਰਕਾਰੀ ਸਕੂਲ ਪੰਜਾਬ ਦੇ ਖਤਮ ਹੋ ਗਏ, ਇਹਨਾਂ ਨੂੰ ਮੁੜ ਪੁਨਰ ਜੀਵਤ ਕੀਤਾ ਜਾਵੇ, ਕਿਉਂਕਿ ਪ੍ਰਾਈਵੇਟ ਸੈਕਟਰ ਲੋਕਾਂ ਨੂੰ ਬਹੁਤ ਲੁੱਟ ਲੁੱਟ ਖਾ ਰਿਹਾ। ਸਿੱਧਾ ਹੀ ਧੰਦਾ, ਧੰਦਾ, ਸਿੱਧਾ ਹੀ A to Z ਧੰਦਾ। ਤੇ ਪੜ੍ਹਾਈ ਟਿਊਸ਼ਨਾਂ ਤੋਂ ਹੁੰਦੀ ਆ, ਬਾਕੀ ਧੰਦਾ। ਤੇ ਉਹ ਤੁਸੀਂ ਜ਼ਰੂਰ ਸੋਚੋ ਤਾਂ ਕਿ ਫਿਰ ਦੁਬਾਰਾ ਤੋਂ ਜਿਹੜਾ ਸਰਕਾਰੀ ਸੈਕਟਰ ਆ ਉਹ, ਅਸੀਂ ਖੁਦ ਸਰਕਾਰੀ ਸਕੂਲਾਂ 'ਚੋਂ ਪੜ੍ਹਿਆ, ਪਹਿਲਾਂ ਸਰਕਾਰੀ ਸਕੂਲ ਹੀ ਹੁੰਦੇ ਸੀ, ਪ੍ਰਾਈਵੇਟ ਹੁਣ ਜਿਹੇ ਆਏ ਆ। ਇਹ 25 ਕੁ ਸਾਲ ਤੋਂ ਜਿਹੜਾ ਪ੍ਰਾਈਵੇਟ ਸਕੂਲਾਂ ਨੇ ਜਾਲ ਫੈਲਾਇਆ ਆਪਣਾ, ਇਹਨਾਂ ਨੂੰ ਘੱਟ ਕਰੋ। ਜਿਵੇਂ ਦਿੱਲੀ ਵਿੱਚ ਤੁਸੀਂ ਬਹੁਤ ਵਧੀਆ ਸੈਟਅਪ ਕੀਤਾ, ਬਹੁਤ ਵਧੀਆ ਸੈਕਟਰ ਕ੍ਰੀਏਟ ਕੀਤਾ ਸਕੂਲਾਂ ਦਾ, ਇਵੇਂ ਹੀ ਪੰਜਾਬ ਵਿੱਚ ਵੀ ਕਰੋ। ਪਹਿਲੋਂ ਇੱਕ ਪਿੰਡ 'ਚ ਕਰੋ, ਫਿਰ 10 ਪਿੰਡਾਂ 'ਚ ਕਰੋ, ਫਿਰ 100 ਪਿੰਡ 'ਚ ਕਰੋ। ਇਸ ਤਰ੍ਹਾਂ ਕਰਦੇ ਕਰਦੇ ਪੰਜਾਬ ਦਾ ਫਾਇਦਾ ਕਰੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।